ਅੱਜ ਜਿਹੜਾ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਸੰਯੁਕਤ ਮੋਰਚੇ ਦੇ ਸੱਦੇ ਤੇ?
ਹਾਂ ਵੀਰ ਜੀ, ਇਹ ਜਿਹੜਾ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜਿਹੜਾ ਟਰੈਕਟਰ ਮਾਰਚ ਕੱਢਿਆ ਜਾ ਰਿਹਾ, ਇਹ ਲੈਂਡ ਪੂਲਿੰਗ ਐਕਟ ਦੇ ਜਿਹੜੇ ਹੈਗੇ ਵਿਰੋਧ ਦੇ ਵਿੱਚ ਕੀਤਾ ਜਾ ਰਿਹਾ। ਇਹ ਲੈਂਡ ਪੂਲਿੰਗ ਪਹਿਲਾਂ ਸਰਕਾਰ ਨੇ ਕਾਲੇ ਕਾਨੂੰਨ ਲਿਆ ਕੇ ਜਿਹੜਾ ਹੈਗਾ ਵਾ ਪੰਜਾਬ ਦੀ ਕਿਸਾਨੀ ਨੂੰ ਜਿਹੜਾ ਹੈਗਾ ਉਜਾੜਨ ਦੀ ਕੋਸ਼ਿਸ਼ ਕੀਤੀ ਹੈ। ਹੁਣ ਕੀ ਆ, ਇਹ ਲੈਂਡ ਪੂਲਿੰਗ ਜਿਹੜਾ ਐਕਟ ਲਿਆ ਕੇ ਜਿਹੜੀ ਹੈਗੀ ਆ ਸਾਡੀ ਖੇਤੀ ਯੋਗ ਜ਼ਮੀਨ ਹੈਗੀ ਆ, ਉਹਨੂੰ ਬਰਬਾਦ ਕਰਨ ਦੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਜਾ ਰਹੀ ਆ। ਉਹਦੇ ਵਿੱਚ ਉਹ ਕਹਿ ਰਹੇ ਕਮਰਸ਼ੀਅਲ ਪਲਾਟ ਜਿਹੜੇ ਪਲਾਟ ਦਿੱਤੇ ਜਾਣਗੇ, ਰਿਹਾਇਸ਼ੀ ਪਲਾਟ ਦਿੱਤੇ ਜਾਣਗੇ, ਪਰ ਇਹ ਉਹਨਾਂ ਨੂੰ ਦਿੱਤੇ ਜਾਣਗੇ ਜਿਨ੍ਹਾਂ ਦੀ ਜ਼ਮੀਨ ਹੈਗੀ ਆ। ਜਿਹੜੇ ਮਜ਼ਦੂਰ ਨੇ ਜਾਂ ਬੇਜ਼ਮੀਨੇ ਨੇ, ਉਹਨਾਂ ਦਾ ਉਜਾੜਾ ਕੀਤਾ ਜਾ ਰਿਹਾ ਹੈਗਾ, ਉਹ ਕਿੱਥੇ ਜਾਣਗੇ? ਦੂਸਰੀ ਗੱਲ ਵੀ ਜਿਹੜੀ ਖੇਤੀਯੋਗ ਜ਼ਮੀਨ ਹੈਗੀ ਆ, ਉਸ ਨੂੰ ਹੀ ਕਿਉਂ ਉਜਾੜਿਆ ਜਾ ਰਿਹਾ? ਜਿਹੜੀ ਸੈਂਕੜਾ ਏਕੜ ਜਿਹੜੀ ਖਾਲੀ ਜ਼ਮੀਨ ਪਈ ਆ, ਤੁਸੀਂ ਉਸ ਦੇ ਉੱਪਰ ਜਿਹੜੇ ਹੈਗੇ ਵਾ ਤੁਸੀਂ ਰਿਹਾਇਸ਼ੀ ਪਲਾਟ ਬਣਾਏ ਜਾ ਸਕਦੇ ਹੈਗੇ ਨੇ। ਜੇ ਤੁਹਾਨੂੰ ਇਹ ਹੈਗਾ ਵੀ ਜਿਹੜੀ ਉੱਥੇ ਇੰਡਸਟਰੀਜ਼ ਵੱਧ ਰਹੀ ਹੈ ਲੁਧਿਆਣੇ ਦੇ ਵਿੱਚ, ਵੀ ਰਹਿਣ ਯੋਗ ਮਕਾਨ ਨਹੀਂ ਹੈਗੇ, ਤਾਂ ਕਿਸਾਨ ਜਿਹੜੇ ਹੈਗੇ ਨੇ ਸਿੱਧਾ ਹੀ ਜੇ ਕਿਸੇ ਨੂੰ ਘਰ ਦੀ ਲੋੜ ਹੈਗੀ ਆ ਤਾਂ ਸਿੱਧਾ ਕਿਸਾਨਾਂ ਦੇ ਨਾਲ ਸੰਪਰਕ ਕਰਨ। ਕਿਸਾਨ ਆਪਣੀ ਜ਼ਮੀਨ ਖੁਦ ਵੇਚ ਸਕਦੇ ਹੈਗੇ ਨੇ। ਉਹਨਾਂ ਨੂੰ ਜਿੰਨੇ ਲੱਗਦਾ ਵੀ ਮੈਂ ਵੇਚਣਾ ਚਾਹੁੰਦਾ ਉਹ ਵੇਚ ਸਕਦੇ, ਜਿਹਨੂੰ ਲੱਗਦਾ ਵੀ ਨਹੀਂ ਮੈਂ ਆਪਣੀ ਜਿਹੜੀ ਹੈਗੀ ਮਾਂ ਨੂੰ ਨਹੀਂ ਵੇਚਣਾ, ਉਹ ਨਹੀਂ ਵੇਚ ਸਕਦੇ ਹੈਗੇ। ਉਹਨਾਂ ਦੇ ਉੱਪਰ ਜਬਰੀ ਜਿਹੜਾ ਹੈਗਾ ਵਾ ਉਹ ਕਿਉਂ ਜਿਹੜਾ ਠੋਸਿਆ ਜਾ ਰਿਹਾ ਵੀ ਤੁਹਾਨੂੰ ਇਹਨੂੰ ਜਿਹੜਾ ਹੈਗਾ ਵਾ ਜਿਹੜਾ ਉਜਾੜਿਆ ਜਾ ਰਿਹਾ ਹੈਗਾ ਉਹਨਾਂ ਨੂੰ। ਹੈ ਦੂਸਰੀ ਗੱਲ ਹੈਗੀ ਆ, ਪੰਜਾਬ ਪਹਿਲਾਂ ਹੈਗਾ ਸੀ ਪਾਣੀਆਂ ਦੀ ਧਰਤੀ ਮੰਨਿਆ ਜਾਂਦਾ ਸੀ, ਪੰਜਾਂ ਦਰਿਆਵਾਂ ਦੇ ਨਾਂ ਦੇ ਉੱਪਰ ਜਿਹੜਾ ਪੰਜਾਬ ਦਾ ਨਾਂ ਰੱਖਿਆ ਗਿਆ। ਹੁਣ ਕੀ ਹੈਗਾ ਵਾ ਵੀ ਬਹੁਤ ਸਾਰੇ ਮਾਲਵੇ ਦੇ ਪਿੰਡ ਨੇ ਜਿਹੜੇ ਕਿ ਪਾਣੀ ਨੂੰ ਮੁੱਲ ਲੈ ਕੇ ਪੀਂਦੇ ਨੇ। ਦੂਜਾ ਪੰਜਾਬ ਦਾ ਨਾਂ ਖੇਤੀਬਾੜੀ ਦੇ ਉੱਪਰ ਹੈਗਾ ਸੀ ਵੀ ਖੇਤੀਬਾੜੀ ਮੁੱਖ ਧੰਦਾ ਲੋਕਾਂ ਦਾ ਖੇਤੀਬਾੜੀ ਸੀ। ਉਹ ਖੇਤੀਬਾੜੀ ਮੁੱਖ ਧੰਦੇ ਨੂੰ ਹੀ ਖੋਹ ਕੇ ਪੰਜਾਬ ਨੂੰ ਬਰਬਾਦ ਕਰਨ ਵਾਲੇ ਪਾਸੇ ਲੈ ਕੇ ਜਾਇਆ ਜਾ ਰਿਹਾ ਹੈ।
Thank you. ਤੁਹਾਡੇ ਵੱਲੋਂ ਟਰੈਕਟਰ ਮਾਰਚ ਕੱਢਿਆ ਜਾ ਰਿਹਾ, ਕੀ ਕਹਿਣਾ?
ਪੂਰੇ ਪੰਜਾਬ ਦੇ ਵਿੱਚ ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ, ਜਿਹੜੀ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਦੀ ਨੀਤੀ, ਉਹਦੇ ਖਿਲਾਫ ਪੂਰੇ ਪੰਜਾਬ ਟਰੈਕਟਰ ਮਾਰਚ ਕੀਤੇ ਜਾ ਰਹੇ ਆ। ਤੇ ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਜਿੱਥੇ ਪੂਰੇ ਪੰਜਾਬ 'ਚ ਟਰੈਕਟਰ ਮਾਰਚ ਸ਼ਾਮਲ ਆ, ਉੱਥੇ ਸਾਦਿਕ ਇਲਾਕੇ ਦੇ ਪਿੰਡਾਂ 'ਚ ਤੇ ਸਾਦਿਕ ਕਸਬੇ 'ਚ ਵੱਡਾ ਟਰੈਕਟਰ ਮਾਰਚ ਕਰ ਰਹੇ ਆ। ਸਰਕਾਰ ਦੀ ਜਿਹੜੀ ਇਹ ਨੀਤੀ ਆ, ਇਹ ਪੰਜਾਬ ਨੂੰ ਉਜਾੜਨ ਦੀ ਨੀਤੀ ਆ, ਬਿਲਕੁਲ 1947 ਦੇ ਉਜਾੜੇ ਵਰਗੀ ਆ। ਜਦੋਂ ਲੈਂਡ ਐਕੁਜੀਸ਼ਨ ਐਕਟ ਹੁੰਦਾ ਤਾਂ ਲੈਂਡ ਐਕੁਜੀਸ਼ਨ ਐਕਟ ਦੇ ਤਹਿਤ ਜਦੋਂ ਜ਼ਮੀਨ ਲਈ ਜਾਂਦੀ ਆ ਤਾਂ ਜ਼ਮੀਨ ਦਾ ਮਾਰਕੀਟ ਦੇ ਨਾਲੋਂ 4 ਗੁਣਾ ਵੱਧ ਜਿਹੜਾ ਰੇਟ ਆ ਉਹ ਦਿੱਤਾ ਜਾਂਦਾ, ਉਹਦੇ 'ਚ ਮੁੜ ਵਸੇਬੇ ਦਾ ਪ੍ਰਬੰਧ ਕੀਤਾ ਜਾਂਦਾ। ਜਿਹੜਾ ਸੋਸ਼ਲ ਇੰਪੈਕਟ ਜਿਹੜਾ ਅਸੈਸਮੈਂਟ ਸਰਵੇ ਕੀਤਾ ਜਾਂਦਾ ਕਿ ਸਮਾਜ ਤੇ ਜਿਹੜੀ ਇੱਥੇ ਜ਼ਮੀਨ ਲਈ ਜਾਊਗੀ ਕਿਹੜੇ ਕਿਹੜੇ ਬੰਦਿਆਂ ਤੇ ਪ੍ਰਭਾਵ ਪਊਗਾ। ਫਿਰ ਉਹ 'ਤੇ ਐਨਵਾਇਰਮੈਂਟ ਇੰਪੈਕਟ ਜਿਹੜਾ ਅਸੈਸਮੈਂਟ ਸਰਵੇ ਕੀਤਾ ਜਾਂਦਾ ਕਿ ਵਾਤਾਵਰਨ ਤੇ ਕੀ ਪ੍ਰਭਾਵ ਪਊਗਾ। ਪਰ ਪੰਜਾਬ ਸਰਕਾਰ ਨੇ ਬਿਨਾਂ ਕੋਈ ਸਰਵੇ ਕੀਤਿਆਂ, ਬਿਨਾਂ ਇਹ ਜਾਣਿਆ ਕਿ ਲੁਧਿਆਣੇ 'ਚ ਕਿੰਨੇ ਲੋਕਾਂ ਨੂੰ ਘਰਾਂ ਦੀ ਲੋੜ ਆ, ਕਿੰਨੀ ਜ਼ਮੀਨ ਚਾਹੀਦੀ ਪਲਾਟਾਂ ਵਾਸਤੇ, ਇੱਕ ਨਾਦਰਸ਼ਾਹੀ ਫਰਮਾਨ ਜਾਰੀ ਕਰਕੇ 32 ਪਿੰਡਾਂ ਦਾ ਨੋਟੀਫਿਕੇਸ਼ਨ ਕਰਤਾ। ਉਹ ਕਾਗਜ਼ਾਂ 'ਚ ਅੱਜ ਬਾਜ ਬੇਜ਼ਮੀਨੇ ਕਰਤੇ, ਇੱਕ ਤਰ੍ਹਾਂ ਦੇ ਉਜਾੜ ਤੇ ਪੰਜਾਬ ਸਰਕਾਰ ਵੱਲੋਂ। ਠੀਕ ਆ, ਹੁਣ ਪਰਸੋਂ ਅਮਨ ਅਰੋੜਾ ਨੇ ਕਿਹਾ ਕਿ ਜਿਹੜੀ 65,000 ਕਿੱਲਾ ਜ਼ਮੀਨ ਅਸੀਂ ਪੰਜਾਬ 'ਚ 20 ਅਰਬਨ ਅਸਟੇਟ ਬੰਨੇ ਆ, ਇਹ 65,000 ਕਿੱਲਾ ਜ਼ਮੀਨ ਸਿਰਫ ਉਹਦਾ 40% ਆ, ਜਿਹਦਾ ਮਤਲਬ ਆ ਕਿ 1.5 ਲੱਖ ਕਿੱਲੇ ਤੋਂ ਉੱਪਰ ਜ਼ਮੀਨ ਲੈਣੀ ਆ ਤੇ 165 ਸ਼ਹਿਰਾਂ ਕਸਬਿਆਂ ਦੇ ਆਲੇ ਦੁਆਲੇ, ਉਹਦੇ 'ਚ ਆ ਸਾਡਾ ਸਾਦਿਕ, ਖਡੂਰ ਸਾਹਿਬ, ਫਰੀਦਕੋਟ, ਕੋਈ ਇਲਾਕਾ ਵੀ ਜਿਹੜਾ ਉਹ ਨਹੀਂ ਬਚਣਾਗਾ। ਪੰਜਾਬ ਦੇ ਵਿੱਚ 104 ਲੱਖ ਕਿੱਲਾ ਜ਼ਮੀਨ ਆ, ਯਾਨੀ ਕਿ 1 ਕਰੋੜ ਤੇ 4 ਲੱਖ ਕਿੱਲਾ ਜ਼ਮੀਨ ਆ। ਤੇ ਜੇ ਭਾਰਤਮਾਲਾ ਪ੍ਰੋਜੈਕਟ ਤੇ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ 150 ਤੋਂ 2 ਲੱਖ ਕਿੱਲਾ ਜ਼ਮੀਨ ਲੈ ਗਏ, ਤਾਂ ਇਹਦਾ ਮਤਲਬ ਆ ਕਿ 2% ਜ਼ਮੀਨ ਪੰਜਾਬ ਦੀ ਇੱਕ ਸਾਲ ਦੇ ਵਿੱਚ ਇਹਨਾਂ ਨੇ ਜਿਹੜੀ ਸੀ ਖਤਮ ਕਰ ਦਿੱਤੀ। ਤੇ ਜਿਹੜੀ
ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜਿਹੜਾ ਪੂਲਿੰਗ ਲੈਂਡ ਦੇ ਮਾਮਲੇ ਦੇ ਵਿੱਚ ਜਿਹੜਾ ਟਰੈਕਟਰ ਮਾਰਚ ਕੀਤਾ ਜਾਂਦਾ ਹੈ?
ਲੈਂਡ ਪੂਲਿੰਗ ਪਾਲਿਸੀ ਜਿਹੜੀ ਪੰਜਾਬ ਸਰਕਾਰ ਕਿਸਾਨਾਂ ਤੇ ਥੋਪਣਾ ਚਾਹੁੰਦੀ ਆ, ਕਿਸਾਨਾਂ ਦੀਆਂ ਜ਼ਮੀਨਾਂ ਅਕਵਾਇਰ ਕਰਕੇ ਉੱਥੇ ਕੰਕਰੀਟ ਦੀਆਂ ਅਰਬਨ ਅਸਟੇਟ ਬਣਾਉਣਾ ਚਾਹੁੰਦੀ ਆ, ਇਹ ਅਸੀਂ ਹਰਗਿਜ਼ ਮਨਜ਼ੂਰ ਨਹੀਂ ਕਰਾਂਗੇ। ਵੀ ਦਿੱਲੀ ਦੇ ਹਾਰੇ ਹੋਏ ਉਹ ਦੁੱਕੀ ਦੇ ਭਈਆ, ਜਿਹੜਾ ਕਿ ਦਿੱਲੀ ਦੇ ਵਿੱਚ ਵੱਡੇ ਵੱਡੇ ਵਾਅਦੇ ਕਰਦਾ ਸੀ, ਅਸੀਂ ਐਂ ਕਰਤਾ, ਇਉਂ ਕਰਤਾ, ਦਿੱਲੀ ਦੇ ਲੋਕਾਂ ਨੇ ਹਰਾ ਕੇ ਪੰਜਾਬ ਘੱਲਿਆ ਤੇ ਅੱਜ ਪੰਜਾਬ 'ਚ ਵਿਹਲੇ ਹੋ ਕੇ ਆ ਕੇ ਫਾਲਤੂ ਦੀਆਂ ਸਕੀਮਾਂ ਪੰਜਾਬ ਸਰਕਾਰ ਤੋਂ ਲਾਗੂ ਕਰਾਉਣਾ ਚਾਹੁੰਦੇ ਆ ਤੇ ਸਾਡੀਆਂ ਜ਼ਮੀਨਾਂ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੇ ਆ। ਤਾਂ ਜੋ ਇਹ ਚਾਹੁੰਦੇ ਆ ਵੀ ਕਿਸਾਨ ਵਿਹਲੇ ਹੋ ਕੇ ਇੱਕ ਮਜ਼ਦੂਰ ਬਣ ਜਾਣ ਤੇ ਇਹਨਾਂ ਦੀ ਜਿਹੜੀ ਰੋਜੀ ਰੋਟੀ ਚੱਲਦੀ ਹੈ, ਆਪਦੀ ਰੋਜੀ ਰੋਟੀ ਤੋਂ ਨਿਹੱਥੇ ਹੋ ਜਾਣ। ਤੇ ਸੰਯੁਕਤ ਮੋਰਚਾ ਤੇ ਕਿਰਤੀ ਕਿਸਾਨ ਯੂਨੀਅਨ ਅੱਜ ਹੁੰਕਾਰ ਭਰੀ ਆ, ਇਹ ਪਾਲਿਸੀ ਕਿਸੇ ਵੀ ਕੀਮਤ ਤੇ ਲਾਗੂ ਨਹੀਂ ਹੋਣ ਦਿੱਤੀ ਜਾਊਗੀ ਪੰਜਾਬ ਦੇ ਅੰਦਰ।